ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਮੈਂ ਤੁਹਾਡਾ ਆਪਣਾ ਰਾਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਹਲਕਾ ਪੂਰਬੀ ਮੇਨ ਰੋਡ ਬਸਤੀ ਦੇ ਕੋਲ, ਜਿੱਥੇ ਕਿ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਲੈ ਕੇ doctor Bhim Rao Ambedkar youth foundation register Ludhiana ਦੇ ਵੱਲੋਂ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ, ਜੋ ਕਿ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਆ। ਆਓ ਤੁਹਾਨੂੰ ਉੱਥੇ ਦੀ ਕੁਝ ਤਸਵੀਰਾਂ ਦਿਖਾਉਂਦੇ ਹਾਂ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਤਸਵੀਰਾਂ ਦਿਖਾਈਆਂ ਜਾਣ ਜਿੱਥੇ ਟੂਰਨਾਮੈਂਟ ਚੱਲਦਾ ਪਿਆ ਵਾ। ਤੁਸੀਂ ਦੇਖ ਸਕਦੇ ਹੋ ਟੂਰਨਾਮੈਂਟ ਹੋ ਰਿਹਾ ਵਾ ਤੇ ਇੱਕ ਆ ਬੈਨਰ ਦਿਖਾਇਆ ਜਾਵੇ ਜਿਹਦੇ ਉੱਪਰ ਸਾਰਾ ਕੁਝ ਲਿਖਿਆ ਗਿਆ ਵਾ। ਇਹ ਪਹਿਲਾ ਕ੍ਰਿਕਟ ਟੂਰਨਾਮੈਂਟ ਮਿਤੀ 14 ਅਪ੍ਰੈਲ ਨੂੰ, ਜੋ ਕਿ ਅੱਜ
ਬਾਈ ਜੀ ਬਲ ਸਿੰਘ ਤੇ ਨਾਲ ਕੁਦਰਪੁਰੀ ਦੀਆਂ ਟੀਮਾਂ ਵੀ ਜਿਹੜੀਆਂ ਰੈਡੀ ਰਹਿਣ। ਇਸ ਤੋਂ ਅਗਲਾ ਜਿਹੜਾ ਮੈਚ ਖੇਡਿਆ ਜਾਵੇਗਾ ਮੇਰੇ ਵੀਰੋ।
ਸਥਾਨ ਸਾਹਮਣੇ ਪੁਲਿਸ ਸਟੇਸ਼ਨ ਬੱਤੀ ਜੋਧੇਵਾਲ ਦੇ ਕਰਾਇਆ ਜਾ ਰਿਹਾ। ਇਹਦੇ ਵਿੱਚ ਪਹਿਲਾ ਇਨਾਮ ਜੋ ਕਿ 10,000 ਰੁਪਇਆ ਪਲੱਸ ਟਰੋਫੀ ਹੋਊਗੀ ਜਿੱਤਣ ਵਾਲੀ ਟੀਮ ਨੂੰ, ਅਤੇ ਦੂਸਰੀ ਟੀਮ ਨੂੰ ਜੋ ਸੈਕਿੰਡ ਤੇ ਆਏਗੀ ਉਸ ਨੂੰ 2100 ਰੁਪਈਆ, ਉਸ ਨੂੰ 2100 ਰੁਪਈਆ ਤੇ ਟਰੋਫੀ ਦਿੱਤੀ ਜਾਏਗੀ, ਜਿਸ ਦੀ ਕਿ ਐਂਟਰੀ ਫੀਸ ਸਿਰਫ 1100 ਰੁਪਈਏ ਆ।
ਆ ਵੀ ਮੈਚ ਸਿਰੇ ਦਾ ਜਿਹੜਾ ਖੇਡਿਆ ਜਾ ਰਿਹਾ, 36 ਰਨ ਬਣੇ ਆ ਤੇ 37 ਰਨਾਂ ਦਾ ਜਿਹੜਾ ਟਾਰਗੇਟ ਸੈੱਟ ਹੋਇਆ ਮੇਰੇ ਵੀਰੋ। ਉਧਰ ਵੱਡਾ ਧੰਨਵਾਦ ਕਰਦੇ ਆ ਬੀਜੀ ਭਾਜੀ ਪਹੁੰਚਿਆ ਫਗਵਾੜੇ ਤੋਂ, ਵੱਡਾ ਧੰਨਵਾਦ ਹੈ ਮੇਰੇ ਵੀਰੋ। ਕਰੀਏ ਬਾਈ ਆਪਾਂ ਫੀਲਡਿੰਗ ਸੈੱਟ ਕਰੀਏ ਜਲਦੀ ਦੇ ਨਾਲ।
ਤੇ ਇਸੀ doctor B R Ambedkar youth foundation ਵੱਲੋਂ
36 run ਬਣੇ ਤੇ 37 ਰਨਾਂ ਦਾ ਜਿਹੜਾ ਟਾਰਗੇਟ ਸੈੱਟ ਹੋਇਆ ਮੇਰੇ ਵੀਰੋ। ਸਾਡਾ ਖੇਡ ਮੇਲਾ ਅੱਜ ਆਹ ਨੂੰ ਕਹਿੰਦੇ ਜ਼ਿਲ੍ਹੇ ਲੁਧਿਆਣਾ ਦੀ ਧਰਤੀ ਮੇਰੇ ਵੀਰੋ, ਯੋਧਿਆਂ ਬਸਤੀ ਪੈ ਜਾਂਦਾ ਮੇਰੇ ਵੀਰੋ, ਜਿੱਥੇ ਅੱਜ ਵੱਡਾ ਖੇਡ ਮੇਲਾ ਜਿਹੜਾ ਖੇਡਿਆ ਜਾ ਰਿਹਾ ਹੈ।
ਦੂਸਰਾ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਜਾਏਗਾ, ਜੋ ਕਿ ਮਿਤੀ 28 ਅਪ੍ਰੈਲ 2024 ਦਿਨ ਐਤਵਾਰ ਨੂੰ ਸਵੇਰੇ 10 ਵਜੇ ਮੋਹਨ ਜੀ ਓਸਵਾਲ ਕੈਂਸਰ ਹਸਪਤਾਲ ਮੇਨ ਜੀਟੀ ਰੋਡ ਸ਼ੇਰਪੁਰ ਤੋਂ ਆਉਣਗੇ। ਤੇ ਆਓ ਜੋ ਇੱਥੇ ਦੀ ਮੈਨੇਜਮੈਂਟ ਆ ਉਹਨਾਂ ਨਾਲ ਗੱਲ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਉਹਨਾਂ ਨਾਲ ਗੱਲ ਕਰਕੇ ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਆਈ ਆ।
ਆਹ ਨੂੰ ਕਹਿੰਦੇ ਜਿੱਥੇ ਅੱਜ ਵੱਡੀਆਂ ਰੌਣਕਾਂ ਲੱਗੀਆਂ, ਵੱਡਾ ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ। ਕਰੀਏ ਬਾਈ ਜੀ ਫੀਲਡਿੰਗ ਸੈੱਟ ਕਰੀਏ ਆਪਾਂ ਜਲਦੀ ਦੇ ਨਾਲ।
ਮੈਂ ਕੈਮਰਾਮੈਨ ਸੁਰਿੰਦਰ ਜੀ ਦੇ ਨਾਲ ਰਜੇਸ਼ ਕੁਮਾਰ।
36 ਰਨ ਬਣਿਆ ਤੇ 37 ਰਨਾਂ ਦਾ ਆਓ ਜਿਹੜਾ ਟਾਰਗੇਟ ਸੈੱਟ ਹੋਇਆ ਮੇਰੇ ਵੀਰੋ।
ਜਿਹੜਾ ਇਹ ਟੂਰਨਾਮੈਂਟ ਕਰਾ ਰਿਹਾ, ਕਿਹਦੀ ਜਗ੍ਹਾ ਤੇ ਕਿਸ ਵਿਸ਼ੇ 'ਤੇ ਹੋ ਰਿਹਾ ਵਾ?
ਇਹ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਹਾਂ ਅਸੀਂ। ਤੇ ਐਕਚੁਅਲੀ ਅਸੀਂ ਜਦੋਂ ਦੇਖਦੇ ਹਾਂ ਤਾਂ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸਾਡੀ ਕੋਸ਼ਿਸ਼ ਇਹੀ ਹੈ ਕਿ ਨਸ਼ਿਆਂ ਤੋਂ ਉਹਨੂੰ ਦੂਰ ਕਿਸ ਤਰ੍ਹਾਂ ਕੀਤਾ ਜਾਵੇ, ਕਿਉਂਕਿ ਹਾਲਾਤ ਅਸੀਂ ਦੇਖਦੇ ਹਾਂ ਤਾਂ ਬੜੇ ਭਿਆਨਕ ਆ। ਇਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਆ, ਉਸ ਪੀੜ੍ਹੀ ਨੂੰ ਅਸੀਂ ਇੱਕ ਅਗਾਂਹ ਵਧੂ ਸੋਚ ਤੇ ਇੱਕ ਮੋਟਿਵ ਦੇ ਨਾਲ ਕਿ ਨਸ਼ਿਆਂ ਤੋਂ ਕਿੱਦਾਂ ਦੂਰ ਰਹਿਣਾ, ਖੇਡਾਂ ਦੇ ਪ੍ਰਤੀ ਅਸੀਂ ਕਿੱਦਾਂ ਪ੍ਰੇਰਿਤ ਕਰੀਏ। ਇਸ ਕਰਕੇ ਸਾਡੀ ਟੀਮ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਜਿਹੜਾ ਪਹਿਲਾ ਕ੍ਰਿਕਟ ਟੂਰਨਾਮੈਂਟ ਅਸੀਂ ਕਰਵਾਇਆ।
ਇਹ ਟੂਰਨਾਮੈਂਟ ਬਸਤੀ ਜੋਧੇਵਾਲ ਦੇ ਜਿਹੜਾ ਪੁਲਿਸ ਸਟੇਸ਼ਨ ਬਸਤੀ ਉਹਦੇ ਬਿਲਕੁਲ ਉਹਦੇ ਸਾਹਮਣੇ ਜਿਹੜਾ ਕਰਵਾਇਆ ਜਾ ਰਿਹਾ ਤੇ ਬਹੁਤ ਸਾਰੀਆਂ ਜਿਹੜੀਆਂ ਟੀਮਾਂ ਵੱਲੋਂ ਭਾਰੀ ਉਤਸ਼ਾਹ, ਬਹੁਤ ਸਾਰੀਆਂ ਟੀਮਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਅਸੀਂ ਇੱਕ ਪ੍ਰੋਟੋਕੋਲ ਦੇ ਅੰਦਰ ਕਿ 16 ਟੀਮਾਂ ਹੀ ਜਿਹੜੀਆਂ ਹੈਗੀਆਂ ਅਸੀਂ ਮਿਨੀਮਮ ਜਿਹੜਾ ਪਾਰਟਿਸਪੇਟ, ਕਿਉਂਕਿ ਕੋਡ ਆਫ ਕੰਡਕਟ ਦੇ ਅਕੋਰਡਿੰਗ ਵਨ ਡੇ ਦੀ ਹੀ ਸਾਨੂੰ ਪਰਮਿਸ਼ਨ ਮਿਲੇਗੀ ਕਿ ਫਾਈਨਲ ਮੈਚ ਅਸੀਂ ਇੱਕ ਦਿਨ ਦੇ ਵਿੱਚ ਹੀ ਜਿਹੜਾ ਹੈਗਾ ਸ਼ਾਮ ਤੱਕ ਅਸੀਂ ਇਹਨੂੰ ਫਾਈਨਲ ਕਰਨਾ। ਤੇ ਨੌਜਵਾਨਾਂ ਦੇ ਵੱਲੋਂ ਬਹੁਤ ਹੀ ਜ਼ਿਆਦਾ ਭਾਰੀ ਉਤਸ਼ਾਹ ਤੇ ਕਾਫੀ ਜਿਹੜੀ ਹੈਗੀ ਹੈ ਨੌਜਵਾਨਾਂ ਦੇ ਵਿੱਚ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ।
ਸਰ, ਮੈਚ ਕਿੰਨੇ ਵਜੇ ਸ਼ੁਰੂ ਹੋਇਆ ਜੀ?
ਇਹ ਮੈਚ ਸਵੇਰੇ 6 ਵਜੇ ਦੇ ਸ਼ੁਰੂ ਹੋਇਆ ਸਾਡੇ।
ਤੇ ਐਂਟਰੀ ਫੀਸ ਦਾ ਕੀ ਹੈ ਤੇ ਜਿੱਤਣ ਵਾਲੇ ਨੂੰ ਕੀ ਆ, ਰਨਰ ਅਪ ਨੂੰ ਕੀ ਹੈ?
ਐਂਟਰੀ ਫੀਸ ਆ ਉਹ 1100 ਰੁਪਏ ਐਂਟਰੀ ਫੀਸ ਆ। ਜਿਹੜੀ ਵਿਨਰ ਟੀਮ ਹੋਏਗੀ ਉਹਦਾ 10,000 ਰੁਪਏ ਇਨਾਮ ਆ, ਪਲੱਸ ਟਰੋਫੀ ਆ ਜਿਹੜੀ, ਤੇ ਪੂਰੀ ਫਾਈਨਲ ਦੇ ਵਿੱਚ ਜਿੱਤੇਗੀ ਉਹਨੂੰ ਮੈਡਲ ਦਿੱਤੇ ਜਾਣਗੇ, ਪਲੱਸ ਜਿਹੜੀ ਸ਼ੀਲਡ ਦਿੱਤੀ ਜਾਏਗੀ, ਤੇ ਜਿਹੜੀ ਰਨਰ ਅਪ ਹੋਏਗੀ ਉਹਦਾ 2100 ਰੁਪਏ ਇਨਾਮ, ਪੂਰੀ ਟੀਮ ਨੂੰ ਮੈਡਲ ਹੋਣਗੇ ਤੇ ਟਰੋਫੀ ਹੋਏਗੀ, ਪਲੱਸ ਸ਼ੀਲਡਾਂ ਹੋਣਗੀਆਂ। ਠੀਕ ਹੈ ਜੀ, ਇਸ ਤਰੀਕੇ ਨਾਲ ਜਿਹੜਾ ਸਾਰਾ ਹੈਗਾ ਇਹ ਅਸੀਂ ਜਿਹੜੇ ਇਨਾਮ ਵਗੈਰਾ ਜਿਹੜਾ ਨੌਜਵਾਨਾਂ ਦੀ ਜਿਹੜੇ ਪਲੇਅਰ ਨੇ ਉਹਨਾਂ ਦੇ ਉਤਸ਼ਾਹਿਤ ਕਰਨ ਲਈ ਅਸੀਂ ਕਰਵਾ ਰਹੇ ਹਾਂ।
ਤੇ ਜਿਵੇਂ ਕਿ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਨੌਜਵਾਨ ਵੀ ਨਸ਼ੇ ਵੱਲ ਜਾ ਰਹੀ ਹੈ, ਜਿਹੜੀ ਨਸ਼ੇ ਵੱਲ ਜਾ ਚੁੱਕੀ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਸਾਡੀ ਤਾਂ ਕੋਸ਼ਿਸ਼ ਇਹੀ ਹੈ, ਜਿੱਦਾਂ ਇਹੋ ਜਿਹੇ ਜਿੱਦਾਂ ਜਿਹੜੇ ਸਮਾਜਿਕ ਤੌਰ 'ਤੇ ਪ੍ਰੋਗਰਾਮ ਹੁੰਦੇ ਆ ਤੇ ਇਹ ਜਿਹੜੇ ਪ੍ਰੋਗਰਾਮ ਖੇਡਾਂ ਨੂੰ ਲੈ ਲਓ ਜਾਂ ਹੋਰ ਜਿਹੜੇ ਬੁੱਕ ਕੰਪੀਟੀਸ਼ਨ ਹੋ ਗਏ ਆ, ਤੇ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਹੈਗੇ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਜ਼ਰੂਰ ਸਾਨੂੰ ਹਿੱਸਾ ਲੈਣਾ ਚਾਹੀਦਾ ਤਾਂ ਜੋ ਜਿਹੜਾ ਹੈਗਾ ਅਸੀਂ ਇਹਨਾਂ ਤੋਂ ਦੂਰ ਰਹੀਏ। ਤੇ ਨਾਲ ਦੀ ਨਾਲ ਸਾਡੀ ਆਰਗੇਨਾਈਜੇਸ਼ਨ ਵੱਲੋਂ Doctor BR Ambedkar Youth Foundation registered Ludhiana ਵੱਲੋਂ ਇੱਕ 28 ਅਪ੍ਰੈਲ ਨੂੰ ਤੇ ਨੌਜਵਾਨਾਂ ਦੇ ਲਈ ਇੱਕ 28 ਅਪ੍ਰੈਲ ਨੂੰ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਅਸੀਂ ਅੱਜ ਦਿਨ ਐਤਵਾਰ ਨੂੰ ਕਰਵਾਉਣ ਜਾ ਰਹੇ ਹਾਂ, ਜਿਹੜਾ ਖੂਨਦਾਨ ਕੈਂਪ ਹੈਗਾ ਉਹ ਮੋਹਨ ਦੇਈ ਓਸਵਾਲ ਕੈਂਸਰ ਹਸਪਤਾਲ ਸਵੇਰੇ 10 ਤੋਂ ਲੈ ਕੇ ਸ਼ਾਮ 4 ਵਜੇ ਤੱਕ ਚੱਲੇਗਾ। ਤੇ ਨਾਲ ਦੀ ਨਾਲ ਅਸੀਂ ਜਿਹੜਾ ਹਰ ਸਾਲ ਜਿਹੜਾ ਹੈਗਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਮਦਦ ਦੇ ਨਾਲ ਜਿਹੜਾ ਇਹ ਇੱਕ ਬੁੱਕ ਕੰਪੀਟੀਸ਼ਨ ਹੁੰਦਾ, ਤੇ ਇਸ ਵਾਰ 15ਵਾਂ ਜਿਹੜਾ ਕੰਪੀਟੀਸ਼ਨ ਹੈਗਾ ਉਹ ਲੁਧਿਆਣੇ ਦੇ ਵੱਖ-ਵੱਖ ਸੈਂਟਰਾਂ ਦੇ ਵਿੱਚ 25 ਅਗਸਤ ਦੇ ਐਤਵਾਰ ਨੂੰ, ਜਿਹਦੇ ਵਿੱਚ ਅਸੀਂ ਲੁਧਿਆਣੇ ਦੇ ਵੱਖ-ਵੱਖ ਸੈਂਟਰਾਂ ਦੇ ਥਰੂ ਜਿਹੜੇ ਬੱਚੇ ਹੈਗੇ ਪਾਰਟੀਸਪੇਟ ਕਰਨਗੇ। ਤੇ ਉਹਦੇ ਵਿੱਚ ਇਸ ਤਰੀਕੇ ਨਾਲ ਜਿਹੜੇ ਇਨਾਮ ਹੈਗੇ ਆ 6ਵੀਂ ਤੋਂ ਲੈ ਕੇ ਪਲੱਸ 2 ਤੱਕ ਤੇ ਪਲੱਸ 2 ਤੋਂ ਲੈ ਕੇ ਜਿਹੜੇ ਹੈਗੇ ਆ 40 ਸਾਲ ਦੀ ਉਮਰ ਤੱਕ, part A, part B। Part A ਦਾ ਪਹਿਲਾ ਇਨਾਮ 50,000, ਦੂਸਰਾ 20,000, ਤੀਸਰਾ 10,000। ਉਸੇ ਤਰੀਕੇ ਨਾਲ ਸੈਕਿੰਡ ਪਾਰਟ ਦੇ ਵਿੱਚ ਜਿਹੜਾ ਹੈਗਾ ਪਹਿਲਾ ਇਨਾਮ 50,000, ਦੂਸਰਾ 20,000, ਤੀਸਰਾ 10,000। ਇਸ ਤੋਂ ਇਲਾਵਾ ਪੂਰੇ ਪੰਜਾਬ ਪੱਧਰ ਦੇ ਵਿੱਚੋਂ ਜਿਹੜੇ ਮੈਰਿਟ ਦੇ ਆਣਗੇ ਬੱਚੇ, 250 ਬੱਚੇ ਅਸੀਂ ਸਿਲੈਕਟ ਕਰਾਂਗੇ, ਜਿਨ੍ਹਾਂ ਨੂੰ 1-1 ਹਜ਼ਾਰ ਰੁਪਏ ਦੇ ਜਿਹੜੇ ਹੈਗੇ ਆ ਇਨਾਮ ਜਿਹੜੇ ਹੈਗੇ ਆ ਅਸੀਂ ਦੇਣ ਜਾ ਰਹੇ ਹਾਂ। ਇਸ ਕਰਕੇ ਜਿਹੜੀ ਸਾਡੀ ਆਰਗੇਨਾਈਜੇਸ਼ਨ ਆ, ਇਹਦਾ ਮੋਟਿਵ ਇਹੀ ਆ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਵਿਚਾਰ ਆ ਉਹਨਾਂ ਨੂੰ ਅਸੀਂ ਕਿੱਦਾਂ ਲੈ ਕੇ ਜਾਈਏ। ਤੇ ਅਸੀਂ ਇੱਕ ਜਿਹੜਾ ਆਲਰੇਡੀ ਸਾਰਾ ਜਿਹੜਾ ਹੈਗਾ ਅਸੀਂ ਪ੍ਰੋਗਰਾਮ ਪਲਾਨ ਕੀਤੇ ਹੋਏ ਆ ਜਿਹੜੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਰਾਂਗੇ ਅਸੀਂ।
ਧੰਨਵਾਦ। ਅੱਛਾ, ਨਾਮ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਨਾਮ ਪਵਨ ਕੁਮਾਰ, ਅਸੀਂ ਡਾਕਟਰ ਬੀ ਆਰ ਅੰਬੇਡਕਰ ਫਾਊਂਡੇਸ਼ਨ ਦੇ ਸਾਥੀ ਹਾਂ ਸਾਰੇ।
ਉੱਚੀ ਬੋਲੋ।
ਮੇਰੀ ਟੀਮ ਜਿਹੜੀ doctor BR Ambedkar youth foundation ਸਾਡੇ ਨਾਲ ਕੰਮ ਕਰਦੀ ਆ, ਤੇ ਅਸੀਂ ਜਿਹੜਾ ਅੱਜ ਕ੍ਰਿਕਟ ਟੂਰਨਾਮੈਂਟ ਕਰਵਾਇਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ 133ਵੇਂ ਜਨਮ ਦਿਵਸ ਨੂੰ ਸਮਰਪਿਤ ਕਰਵਾਇਆ ਹੈ। ਤੇ ਪੰਜਾਬ ਦੇ ਅੰਦਰ ਜੋ ਨਸ਼ਿਆਂ ਦਾ ਹੜ੍ਹ ਵੱਧ ਰਿਹਾ ਹੈ, ਉਸ ਨੂੰ ਰੋਕਣ ਦੇ ਠੱਲ੍ਹ ਪਾਉਣ ਲਈ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨੂੰ ਖੇਡਾਂ ਦੇ ਵਿੱਚ ਉਤਸ਼ਾਹਿਤ ਕਰਨ ਵਾਸਤੇ ਜਿਹੜਾ ਅੱਜ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਵਾਇਆ, ਉਹਦੇ ਵਿੱਚ 16 ਟੀਮਾਂ ਨੇ ਭਾਗ ਲਿਆ।
ਆਈਡੀ ਭੇਜੋ ਮੈਂ ਆਈਡੀ ਭੇਜੋ ਮੈਂ।
ਜਿਸ ਤਰ੍ਹਾਂ ਤੁਹਾਨੂੰ ਸਾਡੇ ਟੀਮ ਦੇ ਜਨਰਲ ਸਕੱਤਰ ਸਾਰਾ ਕੁਝ ਦੱਸ ਕੇ ਗਏ ਆ। ਅਸੀਂ ਹਮੇਸ਼ਾ ਸਾਡੀ ਜਿਹੜੀ ਫਾਊਂਡੇਸ਼ਨ ਟੀਮ ਆ, ਲਗਾਤਾਰ 2016 ਤੋਂ ਲੈ ਕੇ ਹੁਣ ਤੱਕ ਅਸੀਂ 40 ਤੋਂ 50 ਪ੍ਰੋਗਰਾਮ ਕਰਵਾ ਚੁੱਕੇ ਹਾਂ, ਜਿਹਦੇ 'ਚ ਸਾਡਾ ਪਹਿਲਾ ਕ੍ਰਿਕਟ ਟੂਰਨਾਮੈਂਟ ਪਹਿਲਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਬਲੱਡ ਕੈਂਪ ਆ ਜਿਹੜਾ 28 ਅਪ੍ਰੈਲ ਦਿਨ ਐਤਵਾਰ ਨੂੰ ਮੋਹਨ ਦੇ ਓਸਵਾਲ 'ਚ ਲਗਵਾ ਰਹੇ ਹਾਂ। ਤੇ ਉਸ ਤੋਂ ਬਾਅਦ ਇੱਕ ਸਾਡਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਸਾਡੀ ਪੰਜਾਬ ਦੀ ਟੀਮ ਹੈ, ਜਿਹੜੀ ਅਸੀਂ ਲਗਾਤਾਰ ਹਰ ਸਾਲ ਜਿਹੜਾ 15ਵਾਂ ਕੰਪੀਟੀਸ਼ਨ ਹੈ, ਉਹ ਅਸੀਂ 25 ਅਗਸਤ ਦਿਨ ਐਤਵਾਰ ਨੂੰ ਲੁਧਿਆਣੇ ਦੇ ਅੰਦਰ ਵੱਖ-ਵੱਖ ਸੈਂਟਰਾਂ 'ਚ ਕਰਵਾ ਰਹੇ ਹਾਂ।
ਆਪਣਾ ਨਾਮ ਦੱਸ ਦਿਓ ਪਹਿਲਾਂ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅਰਪਿਤ ਚੁੰਬਰ ਹੈ ਜੀ। ਮੈਂ ਡਾਕਟਰ ਅੰਬੇਡਕਰ ਯੂਥ ਫਾਊਂਡੇਸ਼ਨ ਦਾ ਮੈਂਬਰ।
ਜਿਹੜਾ ਟੂਰਨਾਮੈਂਟ ਤੁਹਾਡੇ ਵੱਲੋਂ ਕਰਾਇਆ ਜਾ ਰਿਹਾ, ਕਿਹੜੀ ਜਗ੍ਹਾ ਤੇ ਕਿਸ ਤਰ੍ਹਾਂ ਕਰਾਇਆ ਜਾ ਰਿਹਾ ਜੀ?
ਇਹ ਸਾਡਾ ਕ੍ਰਿਕਟ ਟੂਰਨਾਮੈਂਟ ਪਹਿਲਾ ਕ੍ਰਿਕਟ ਟੂਰਨਾਮੈਂਟ ਆ, ਜੋ ਕਿ ਬਾਬਾ ਸਾਹਿਬ ਦੇ ਨਾਮ ਨੂੰ ਘਰ ਘਰ ਪਹੁੰਚਾਉਣ ਦੇ ਲਈ ਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਮੁਕਤ ਰੱਖਣ ਲਈ ਬਸਤੀ ਜੋਧੇਵਾਲ ਦੇ ਥਾਣਾ ਦੇ ਸਾਹਮਣੇ ਕਰਵਾਇਆ ਜਾ ਰਿਹਾ ਹੈ।
ਤੇ ਸਰ, ਜਿਵੇਂ ਕਿ ਤੁਹਾਡੇ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ, ਨਸ਼ੇ ਵਾਲੇ ਜਿਹੜੇ ਨੌਜਵਾਨ ਪੀੜ੍ਹੀ ਆ, ਕੁੜੀਆਂ ਵੀ ਆ, ਮੁੰਡਿਆਂ ਵੀ ਆ, ਜਾ ਰਹੇ ਨਸ਼ੇ ਵੱਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਹੁਣ?
ਉਹਨਾਂ ਨੂੰ ਇਸ ਖੇਡਾਂ 'ਚ ਅਸੀਂ ਪਾਵਾਂਗੇ ਤਾਂ ਉਹ ਨਸ਼ੇ ਤੋਂ ਰਹਿਤ ਰਹਿਣਗੇ, ਦੂਰ ਰਹਿਣਗੇ। ਤਾਂ ਇਸ ਕਰਕੇ ਅਸੀਂ ਹਰੇਕ ਸਾਲ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਹਾਂ ਤੇ ਅਸੀਂ ਇੱਕ ਬਲੱਡ ਕੈਂਪ ਵੀ ਲਗਾ ਰਹੇ ਹਾਂ ਇਸ ਦੇ ਨਾਲ ਨਾਲ 28 ਅਪ੍ਰੈਲ ਨੂੰ, ਜੋ ਕਿ ਸਾਨੂੰ ਪਤਾ ਹੈ ਕਿ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਲੁਧਿਆਣੇ ਦੇ ਵਿੱਚ ਤੇ ਅਕਸਰ ਹਸਪਤਾਲਾਂ ਦੇ ਵਿੱਚ ਬਲੱਡ ਦੀ ਬਹੁਤ ਜ਼ਰੂਰਤ ਪੈਂਦੀ ਹੈ। ਤੇ ਇਸ ਨੂੰ ਦੇਖਦੇ ਅਸੀਂ ਮੋਹਨ ਦਾਈ ਹਸਪਤਾਲ ਕੈਂਸਰ ਹਸਪਤਾਲ ਵਿੱਚ 28 ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਬਲੱਡ ਕੈਂਪ ਲਗਾ ਰਹੇ ਹਾਂ, doctor Ambedkar youth foundation registered Ludhiana.
ਤੇ ਕਿੰਨਵਾਂ ਬਲੱਡ ਕੈਂਪ ਲਗਾਇਆ ਜਾ ਰਿਹਾ ਤੁਹਾਡੇ ਵੱਲੋਂ?
ਇਹ ਦੂਸਰਾ ਬਲੱਡ ਕੈਂਪ ਹੈ ਜੀ।
ਤੇ ਇੱਕ ਮੈਨੂੰ ਇੱਕ ਚੀਜ਼ ਦੱਸੋ ਕਿ ਜਿਵੇਂ ਤੁਸੀਂ ਬਲੱਡ ਦੀ ਗੱਲ ਕਰਦੇ ਹੋ, ਕਈ ਵਾਰ ਇਸ ਤਰ੍ਹਾਂ ਹੁੰਦਾ ਵਾ ਕਿ ਲੋੜ ਦੇ ਉੱਪਰ ਆ ਕੇ ਕਿਸੇ ਨੂੰ ਬਲੱਡ ਨਹੀਂ ਮਿਲਦਾ ਹੈਗਾ। ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਹੜੇ ਕੰਟੈਕਟ ਨੰਬਰ ਆ?
ਸਾਡੇ ਸਕਰੀਨ 'ਤੇ ਅਸੀਂ ਤੁਹਾਨੂੰ ਨੰਬਰ ਦੇ ਦਾਂਗੇ, ਉਹਨਾਂ ਦੇ ਨੰਬਰਾਂ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਬਾਬਾ ਜੀ ਦਾ ਨਾਅਰਾ ਸੀਗਾ ਪੜ੍ਹੋ ਲਿਖੋ ਸੰਘਰਸ਼ ਕਰੋ ਤੇ ਜੁੜੋ, ਹੈ ਨਾ?
ਜੀ ਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੜ੍ਹੋ ਪੜ੍ਹੋ ਜੁੜੋ ਸੰਘਰਸ਼ ਦੇ ਮਾਧਿਅਮ ਰਾਹੀਂ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ। ਦੇਖੋ, ਅਸੀਂ 15ਵਾਂ ਬੁੱਕ ਕੰਪੀਟੀਸ਼ਨ ਲੁਧਿਆਣੇ ਦੇ ਵਿੱਚ ਕਰਵਾਉਣ ਜਾ ਰਹੇ ਹਾਂ, ਜੋ ਕਿ ਲਗਾਤਾਰ 14 ਸਾਲਾਂ ਤੋਂ ਚੱਲਦਾ ਆ ਰਿਹਾ ਆ ਤੇ ਲੁਧਿਆਣੇ ਦੇ ਵਿੱਚ ਅਸੀਂ ਵੱਖ-ਵੱਖ ਸੈਂਟਰ ਬਣਾ ਰਹੇ ਹਾਂ। ਪੜ੍ਹੋ ਜੁੜੋ ਦੇ ਸੰਘਰਸ਼ ਦੇ ਨਾਲ ਇਹੀ ਅਸੀਂ ਕਹਾਂਗੇ ਕਿ ਅਸੀਂ ਇਕੱਠੇ ਵੀ ਹਾਂ ਸਾਡੀ ਆਰਗੇਨਾਈਜੇਸ਼ਨ ਦੇ ਵੱਲੋਂ, ਤੇ ਅਸੀਂ ਬੱਚਿਆਂ ਨੂੰ ਪੜ੍ਹਾਈ ਵੱਲ ਵੀ ਲੈ ਕੇ ਜਾ ਰਹੇ ਹਾਂ ਤੇ ਅਸੀਂ ਸੰਘਰਸ਼ ਵੀ ਕਰਦੇ ਹਾਂ।
ਬਾਬਾ ਸਾਹਿਬ ਦਾ ਜਨਮ ਦਿਹਾੜਾ ਅੱਜ, ਤੇ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਉੱਤੇ ਸਾਰੇ ਹੀ ਸੰਸਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ ਤੇ ਅੱਗੇ ਲੈ ਕੇ ਆਓ। ਸੋ ਮੈਂ ਇਹੀ ਕਹਿੰਦਾ, ਧੰਨਵਾਦ।